ਅੱਜ ਲੋਹੇ ਦੀਆਂ ਭੱਠੀਆਂ ਠੰਡੀਆਂ ਪਈਆਂ ਨੇ, ਕਿਉਂਕਿ Punjab ਦੇ ਲੋਹਾ ਵਪਾਰੀ ਪੰਜ ਦਿਨਾਂ ਹੜਤਾਲ ਤੇ ਹਨ। ਜੀ ਹਾਂ, ਫਤਿਹਗੜ੍ਹ ਸਾਹਿਬ ਦੀ ਮੰਡੀ ਗੋਬਿੰਦਗੜ੍ਹ ਦਾ ਲੋਹਾ ਉਦਯੋਗ ਗਿਆਰਾਂ ਤੋਂ ਪੰਦਰਾਂ ਦਸੰਬਰ ਤੱਕ ਬੰਦ ਰਹੇਗਾ। ਲੋਹਾ ਉਦਯੋਗ ਦੇ ਸਨਅਤਕਾਰ ਯੂਨੀਅਨ ਪੰਜ ਦਿਨਾਂ ਹੜਤਾਲ ਤੇ ਚਲੇ ਗਏ ਹਨ। ਸਥਾਨਕ ਯੂਨੀਅਨ ਦੇ ਬੈਨਰ ਹੇਠ ਆਯੋਜਿਤ ਇਹ ਰੋਸ ਪ੍ਰਦਰਸ਼ਨ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਆਦੇਸ਼ਾਂ ਦਾ ਵਿਰੋਧ ਕਰਦਾ ਹੈ, ਜਿਸ ਵਿੱਚ ਉਦਯੋਗ ਨੂੰ ਕੋਲੇ ਦੀ ਬਜਾਏ ਪਾਈਪ ਵਾਲੀ ਕੁਦਰਤੀ ਗੈਸ ਯਾਨੀ ਕਿ ਪੀਐਨਜੀ ਤੇ ਚਲਾਉਣ ਦੀ ਮੰਗ ਕੀਤੀ ਗਈ ਸੀ। ਇਹ ਹੜਤਾਲ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਹੁਕਮਾਂ ਖਿਲਾਫ ਕੀਤੀ ਗਈ ਹੈ ਅਤੇ ਇਹਨਾਂ ਹੁਕਮਾਂ ਨੂੰ ਨਾਦਰਸ਼ਾਹੀ ਫਰਮਾਨ ਦੱਸਿਆ ਜਾ ਰਿਹਾ ਹੈ। ਪੀਐਨਜੀ ਤੇ ਉਦਯੋਗ ਚਲਾਉਣ ਨੂੰ ਲੈ ਕੇ ਐਨਜੀਟੀ ਦੇ ਵਿੱਚ ਸਤਾਰਾਂ ਦਸੰਬਰ ਦੀ ਤਰੀਕ ਤੋਂ ਠੀਕ ਪਹਿਲਾਂ ਇਹ ਹੜਤਾਲ ਸੱਦੀ ਗਈ ਹੈ।
ਬਹੁਤ ਔਖਾ ਹੋ ਰਿਹਾ ਜੀ ਹੁਣ। ਜਿਵੇਂ ਕੰਮ ਨਹੀਂ ਚੱਲ ਰਿਹਾ ਹੈਗਾ, ਸਾਡੇ ਦੇ ਵੀ ਅਸਰ ਪੈ ਰਿਹਾ ਬਹੁਤ। ਜਿਵੇਂ ਸੈਲਰੀ ਸਾਨੂੰ ਘਟਾ ਕੇ ਮਿਲੂਗੀ ਹੁਣ। ਇਹ ਕੰਮ ਚੱਲੂਗਾ ਫਿਰ ਸਾਨੂੰ ਵੀ ਤਾਂ ਫਾਇਦਾ ਹੋਊਗਾ ਥੋੜਾ ਬਹੁਤਾ। ਹੁਣ ਜਮਾਂ ਹੀ ਕੰਮ ਠੱਪ ਹੋਇਆ ਹੋਇਆ, ਤਾਂ ਕਰਕੇ ਬਹੁਤ ਔਖਾ ਜੀ।
ਕਿੰਨੇ ਪਰਿਵਾਰਾਂ ਤੇ ਮਾਰ ਹੋਊਗੀ ਇਸ ਬੰਦ ਦੀ?
ਕਿਵੇਂ ਜੀ?
ਕਿੰਨੇ ਪਰਿਵਾਰਾਂ ਨੂੰ ਮਾਰ ਝੱਲਣੀ ਪੈਣੀ ਹੈ ਇਸ ਬੰਦ ਦੀ?
ਇਹ ਪਰਿਵਾਰ ਜੀ ਹੁਣ ਸਾਡੇ ਨੇ ਦੇਖ ਲਓ, ਦੋ ਸੌ ਪਲੱਸ ਤੋਂ ਲੇਬਰ ਕੰਮ ਕਰਦੀ ਹੁੰਦੀ ਹੈ, ਵੱਧ ਵੀ ਹੁੰਦੇ ਨੇ ਕਈ ਮਿੱਲਾਂ 'ਚ। ਹੁਣ ਦੇਖ ਲਓ ਸਾਰੇ ਪਰਿਵਾਰਾਂ ਦੇ ਹੀ ਕੰਮ ਫਿਰ ਇਦਾਂ ਹੀ ਹੋਊਗਾ ਅਸਰ। ਜਦ ਜਿਵੇਂ ਕੰਮ ਨਹੀਂ ਚੱਲੂਗਾ ਫਿਰ ਘਾਟਾ ਹੀ ਹੋਊਗਾ ਸਾਨੂੰ ਵੀ।
ਤੇ ਕੀ ਮੰਗ ਕਰਦੇ?
ਮੰਗ ਤਾਂ ਇਹੀ ਹੈ ਜੀ ਵੀ ਚਲਾਉਣੀਆਂ ਚਾਹੀਦੀਆਂ ਮਿੱਲਾਂ ਸਾਡੀਆਂ। ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਤਾਂ ਚਲਾਓ, ਜਿਹੜੀਆਂ ਬੰਦ ਪਈਆਂ ਉਹਨਾਂ ਨੂੰ ਰਹਿਣ ਦਿਓ।
Punjab ਪ੍ਰਦੂਸ਼ਣ ਕੰਟਰੋਲ ਬੋਰਡ ਦੀ ਧੱਕੇਸ਼ਾਹੀ ਪੂਰੇ ਸ਼ਹਿਰ ਦੀ ਰੋਲਿੰਗ ਮਿੱਲਾਂ 'ਤੇ ਕੀਤੀ ਜਾ ਰਹੀ ਹੈਗੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਕਿਸੇ ਨੀਰਜ ਗੋਇਲ ਨਾਮਕ ਬੰਦੇ ਨੇ ਐਨ ਜੀ ਟੀ ਦੇ ਵਿੱਚ ਇੱਕ ਕੇਸ ਲਗਾਇਆ ਸੀਗਾ, ਜੋ ਕਿ ਮੋਟਰ ਸਕ੍ਰੈਪਿੰਗ ਦੇ ਰਿਲੇਟਡ ਸੀਗਾ। ਮੋਟਰਾਂ ਸਾੜਦੇ ਸੀਗੇ ਤੇ ਧੂੰਆਂ ਨਿਕਲਦਾ ਸੀਗਾ। Punjab ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਸ ਕੇਸ ਦੇ ਵਿੱਚ, ਜਿਸ ਦੇ ਵਿੱਚ ਰੋਲਿੰਗ ਮਿੱਲਾਂ ਦਾ ਕੋਈ ਲੈਣਾ ਦੇਣਾ ਵੀ ਨਹੀਂ ਸੀਗਾ, ਉੱਥੇ ਜਾ ਕੇ ਲਿਖ ਕੇ ਦੇਤਾ ਜੀ ਅਸੀਂ ਆਪਣੀ ਰੋਲਿੰਗ ਮਿੱਲਾਂ ਨੂੰ ਪੀ ਐਨ ਜੀ ਦੇ ਉੱਤੇ ਕਨਵਰਟ ਕਰਾਂਗੇ। ਐਨ ਜੀ ਟੀ ਨੇ ਵੀ ਇਸ ਦੇ ਉੱਤੇ ਸਹਿਮਤੀ ਜਤਾਤੀ। ਇਸ ਆਰਡਰ ਦੇ ਉੱਤੇ ਦੋ ਹਜ਼ਾਰ ਬਾਈ ਬਾਈ ਦੇ ਵਿੱਚ ਸਾਰੀਆਂ ਮਿੱਲਾਂ, ਲਗਭਗ ਸਾਰੀਆਂ ਮਿੱਲਾਂ ਪੀ ਐਨ ਜੀ ਦੇ ਉੱਤੇ ਆਪਣਾ ਇੱਕ ਇੱਕ ਡੇਢ ਡੇਢ ਕਰੋੜ ਰੁਪਏ ਕਰ ਖਰਚਾ ਕਰਕੇ ਸ਼ਿਫਟ ਕਰ ਗਈਆਂ। ਪਰੰਤੂ ਉਸ ਦੇ ਬਾਵਜੂਦ ਵੀ ਏ ਕਿਊ ਆਈ ਸੇਮ ਰਿਹਾ ਜੋ ਕਿ ਦੋ ਹਜ਼ਾਰ ਇੱਕੀ 'ਚ ਸੀਗਾ, ਜੋ ਦੋ ਹਜ਼ਾਰ ਤੇਈ ਦੇ ਵਿੱਚ ਸੀਗਾ। ਪੀ ਐਨ ਜੀ ਇੱਕ ਹੀ ਕੰਪਨੀ ਸਾਰੀ ਰੋਲਿੰਗ ਮਿੱਲਾਂ ਦੇ ਉੱਤੇ ਇਹਨਾਂ ਨੇ ਥੋਪ ਦਿੱਤੀ। ਇੱਕ ਹੀ ਕੰਪਨੀ I R M energy ਜਿਸ ਦਾ ਨਾਮ ਹੈ, ਉਸ I R M energy ਨੇ ਸਾਰੀਆਂ ਮਿੱਲਾਂ ਦੇ ਸ਼ਿਫਟ ਹੁੰਦੇ ਹੀ ਆਪਣਾ ਬਾਈ ਰੁਪਏ ਤੋਂ ਰੇਟ ਲਿਜਾ ਕੇ ਛਪੰਜਾ ਰੁਪਏ ਕਰਤਾ, ਜਿਸ ਦਾ ਇੰਪੈਕਟ ਇਹ ਹੋਇਆ ਕਿ ਲਗਭਗ ਤੀਹ ਤੋਂ ਵੱਧ ਮਿੱਲਾਂ ਪੂਰੇ ਸ਼ਹਿਰ ਦੀਆਂ ਬੰਦ ਹੋ ਗਈਆਂ। ਇਸ ਤੋਂ ਬਾਅਦ ਅਸੀਂ ਸਰਕਾਰ ਨੂੰ ਅਪਰੋਚ ਕੀਤਾ, ਸਰਕਾਰ ਨੇ ਨੋ ਡਾਊਟ ਉਸ ਵਕਤ ਸਾਨੂੰ ਮਦਦ ਵੀ ਕੀਤੀ, ਸਾਨੂੰ ਇੱਕ ਸਾਲ ਦੀ ਐਕਸਟੈਂਸ਼ਨ ਦਿੱਤੀ ਵੀ ਤੁਸੀਂ ਆਪਣੇ ਕੋਇਲੇ ਤੇ ਮਿੱਲਾਂ ਚਲਾ ਲਓ। ਉਸ ਦੌਰਾਨ ਅਸੀਂ ਸਰਕਾਰ ਨਾਲ ਗੱਲਬਾਤ ਕਰਦੇ ਰਹੇ ਵੀ ਸਾਡੀ ਮਿਨਿਸਟਰੀ ਆਫ ਐਨਵਾਇਰਮੈਂਟ ਦੇ ਹਿਸਾਬ ਨਾਲ ਅਸੀਂ ਢਾਈ ਸੌ ਪਾਰਟੀਕੂਲੇਟ ਮੈਟਰ ਸਾਨੂੰ ਅਲਾਊਡ ਹੈ, ਉਸ ਤੋਂ ਘੱਟ ਘੱਟ ਹੀ ਅਸੀਂ ਜਨਰੇਟ ਕਰਦੇ ਹਾਂ ਤੇ ਸ਼ਹਿਰ ਦਾ ਐਸ ਓ ਟੂ ਲੈਵਲ ਜਿਹੜਾ ਹੈਗਾ ਉਹ ਸਾਨੂੰ ਪੰਜਾਹ ਤੱਕ ਅਲਾਊਡ ਹੈ, ਸਾਡਾ ਲਗਭਗ ਪੰਦਰਾਂ ਸੋਲਾਂ ਦੇ ਕਰੀਬ ਰਹਿੰਦਾ ਹੈ। ਜੋ ਵੀ ਇਹ ਪੋਲਿਊਸ਼ਨ ਹੈਗਾ ਉਹ ਵਹੀਕੂਲਰ ਡਸਟ ਤੇ ਵਹੀਕੂਲਰ ਐਮਿਸ਼ਨਸ ਤੇ ਰੋਡ ਡਸਟ ਦਾ ਹੈਗਾ। ਪਰ ਜੋ ਆਪਣਾ ਬਿਆਨ ਉੱਥੇ ਐਨ ਜੀ ਟੀ 'ਚ ਦੇ ਚੁੱਕੇ, ਉਸ ਨੂੰ ਬਿਆਨ ਨੂੰ ਚੇਂਜ ਕਰਨ ਨੂੰ ਹੀ ਤਿਆਰ ਨਹੀਂ ਹੋ ਰਿਹਾ Punjab ਪ੍ਰਦੂਸ਼ਣ ਕੰਟਰੋਲ ਬੋਰਡ। ਤੇ ਇਸ ਦੇ ਵਿੱਚ ਆਈ I T the report ਨੇ ਵੀ ਇਸ ਦੇ ਨਾਲ ਸਹਿਮਤੀ ਜਤਾਈ ਹੈ ਵੀ ਜਿਹੜਾ ਮੰਡੀ ਗੋਬਿੰਦਗੜ੍ਹ ਦੇ ਵਿੱਚ ਪੋਲਿਊਸ਼ਨ ਹੈਗਾ ਉਹ ਰੋਡ ਡਸਟ ਤੇ ਵਹੀਕੂਲਰ ਐਮਿਸ਼ਨਸ ਦਾ ਹੀ ਹੈਗਾ। ਅਸੀਂ ਹੁਣ ਸਰਕਾਰ ਤੋਂ ਜੋ ਰਿਲੀਫ ਮੰਗ ਰਹੇ ਹਾਂ, ਉਹ ਰਿਲੀਫ ਅਸੀਂ ਇਹੀ ਮੰਗ ਰਹੇ ਹਾਂ ਵੀ ਜਿਹੜੀ ਇਹਨਾਂ ਨੇ action plan for clean air ਬਣਾਇਆ ਹੈਗਾ ਦੋ ਹਜ਼ਾਰ ਉੱਨੀ ਦੇ ਵਿੱਚ, ਉਸ ਨੂੰ ਆਪਣਾ ਰਿਵਾਈਜ਼ ਕਰ ਲਓ, ਕਿਉਂਕਿ ਸਾਡਾ ਇਸ ਦੇ ਵਿੱਚ ਕੋਈ ਪੋਲਿਊਸ਼ਨ ਦੇ ਵਿੱਚ ਨਾਮ ਮਾਤਰ ਹਿੱਸਾ ਹੈ, ਬਿਲਕੁਲ ਨਾਮ ਮਾਤਰ। ਤੇ ਦੂਸ ਦੂਜਾ ਅਸੀਂ ਇਹਨਾਂ ਨੂੰ ਕਹਿੰਦੇ ਕਿ ਇਹਨਾਂ ਨੇ ਫਿਊਲ ਪਾਲਿਸੀ ਬਣਾਈ ਹੋਈ ਹੈ, ਉਸ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਕੋਲ ਦਾ ਯੂਜ਼ ਰੈਗੂਲੇਟ ਕਰਾਂਗੇ। ਇਹਨਾਂ ਨੇ ਕਿਤੇ ਵੀ ਕੋਲ ਦਾ ਯੂਜ਼ ਰੈਗੂਲੇਟ ਨਹੀਂ ਕੀਤਾ, ਜ਼ਬਰਦਸਤੀ ਸਾਡੇ ਉੱਤੇ ਪੀ ਐਨ ਜੀ ਥੋਪਤੀ। ਅਸੀਂ ਦੂਜੀ ਮੰਗ ਸਾਡੇ ਸਾਡੀ ਇਹਨਾਂ ਤੋਂ ਇਹ ਹੈ Punjab ਪ੍ਰਦੂਸ਼ਣ ਕੰਟਰੋਲ ਬੋਰਡ ਤੋਂ ਕਿ ਸਾਡਾ ਜਿਹੜਾ ਕੋਲ ਦਾ ਯੂਜ਼ ਹੈ ਉਹ ਸਾਨੂੰ ਰੈਗੂਲੇਟ ਕਰ ਦਿਓ ਤੇ ਕੰਪਲਾਇੰਟ ਯੂਨਿਟਸ ਜੋ ਕਿ ਪ੍ਰਦੂਸ਼ਣ ਡੇਢ ਸੌ ਪੀ ਐਮ ਤੋਂ ਘੱਟ ਕਰਦੀਆਂ ਨੇ, ਮਿਨਿਸਟਰੀ ਆਫ ਐਨਵਾਇਰਮੈਂਟ ਦੀ ਹਦਾਇਤਾਂ ਹੈ, ਜੋ ਉਸ ਹਦਾਇਤਾਂ ਦੇ ਅਨੁਸਾਰ ਚੱਲ ਰਹੀਆਂ ਉਹਨਾਂ ਨੂੰ ਚੱਲਣ ਦਿੱਤਾ ਜਾਵੇ। ਤੀਜਾ ਸਾਡਾ ਇਹ ਹੈ ਵੀ ਆਪਣਾ ਐਨ ਜੀ ਟੀ ਦੇ ਵਿੱਚ ਜੋ ਵੀ ਇਹਨਾਂ ਨੇ ਬਿਆਨ ਦਿੱਤਾ ਹੈਗਾ ਉਹਨੂੰ ਸੁਧਾਰ ਲੈਣ। ਇਸ ਦੀ ਵੀ ਪ੍ਰੋਵੀਜ਼ਨਸ ਹੁੰਦੀ ਹੈ ਵੀ ਜੋ ਸਾਡੇ ਤੋਂ ਪਹਿਲਾਂ ਗਲਤੀਆਂ ਹੋ ਗਈਆਂ ਉਸ ਨੂੰ ਸਹੀ ਕਰ ਲੈਣ, ਆਪਣਾ ਬਿਆਨ ਦੇ ਕੇ ਇਸ ਚੀਜ਼ ਨੂੰ ਸਹੀ ਕਰ ਲੈਣ, ਜੋ ਵੀ ਆਉਣ ਵਾਲੀ ਤਰੀਕ ਹੈ ਸਤਾਰਾਂ ਬਾਰਾਂ ਦੀ। ਇਹੀ ਸਾਡੀ ਮੁੱਖ ਮੰਗਾਂ ਹੈ ਜੀ। Punjab ਪ੍ਰਦੂਸ਼ਣ ਕੰਟਰੋਲ ਬੋਰਡ ਇਸ ਦੇ ਵਿੱਚ ਆਪਣੀ ਅਸਹਿਮਤੀ ਜਤਾ ਰਿਹਾ ਹਰ ਵਾਰ, ਲੇਕਿਨ ਇਹ ਪੋਸੀਬਲ ਹੈਗਾ, ਜਦ ਅਸੀਂ ਕੰਪਲਾਇੰਟ ਹੈਗੇ ਹਾਂ ਤਾਂ ਸਾਨੂੰ ਚੱਲਣ ਦਿੱਤਾ ਜਾਣਾ ਚਾਹੀਦਾ।